ਮਾਇਆ ਮੋਹ ਬਹੁ ਚਿਤਵਦੇ ਬਹੁ ਆਸਾ ਲੋਭ ਵਿਕਾਰ। ਮਨਮੁਖੀ ਅਸਥਿਰ ਨਾ ਥੀਐ ਮਰ ਬਿਨਸ ਜਾਏ ਖਿਨ ਵਾਰ।
ਮਾਇਆ ਮੋਹ ਬਹੁਤ ਚਿਤਵਦੇ, ਮਾਇਆ ਦੀਆਂ ਇੱਛਾਵਾਂ ਬਹੁਤ ਸਾਰੀਆਂ ਦਿਲ ਦੇ ਵਿੱਚ ਚਿਤਵਦੇ ਰਹਿੰਦੇ ਨੇ, ਮਾਇਆ ਵਾਸਤੇ ਹੀ ਸੋਚਦੇ ਰਹਿੰਦੇ ਨੇ, ਮਾਇਆ ਦੀ ਪ੍ਰਾਪਤੀ ਵਾਸਤੇ ਹੀ ਸੋਚਦੇ ਰਹਿੰਦੇ ਨੇ। ਬੁੱਧੀ ਸਾਰਾ ਦਿਨ ਸੋਚਦੀ ਹੈ। ਉਹ ਆਸਾ ਲੋਭ ਵਿਕਾਰ, ਲੋਭ ਦੀ ਇੱਛਾ ਰਹਿੰਦੀ ਹੈ, ਵਿਕਾਰ ਇਹ ਤਾਂ ਵਿਕਾਰ ਹੈ, ਲੋਭ ਤਾਂ ਵਿਕਾਰ ਹੈ। ਨਾਲੇ ਕਹਿੰਦੇ ਨੇ ਲੋਭ ਵਿਕਾਰ ਹੈ, ਨਾਲੇ ਇਸੇ ਦੀ ਲੋਭ ਜੇ ਡੁੱਬੇ ਰਹਿੰਦੇ ਨੇ। ਜਿਹੜੇ ਚਿਤਵਦੇ ਨੇ ਮਾਇਆ, ਉਹ ਲੋਭ ਦੇ ਵਿੱਚ ਗਰਸੇ ਰਹਿੰਦੇ ਨੇ, ਵਿਕਾਰ ਲੋਭ ਰੂਪ ਤੇ ਵਿਕਾਰ ਚ ਗਰਸੇ ਰਹਿੰਦੇ ਨੇ। ਮਨਮੁਖ ਅਸਥਿਰ ਨਾ ਥੀਐ, ਜਿਹੜੇ ਮਨਮੁਖ ਨੇ ਉਹਨਾਂ ਦਾ ਮਨ ਨਹੀਂ ਕਦੇ ਵੀ ਸਥਿਰ ਹੁੰਦਾ। ਹਾਲਾਂਕਿ ਅਸਥਿਰ ਲਫ਼ਜ਼ ਜਿਹੜਾ ਹੈਗਾ ਨੈਗੇਟਿਵ ਹੈ, ਪਰ ਇਹ ਥਿਰ ਦੀ ਸੈਂਸ ਵਿੱਚ ਵਰਤਿਆ ਜਾਂਦਾ ਗੁਰਬਾਣੀ 'ਚ। ਗੁਰਬਾਣੀ 'ਚ ਜਿੰਨਾ ਚਿਰ ਮਾਇਆ ਰਹੂਗੀ, ਜਿੰਨਾ ਚਿਰ ਸਰੀਰ ਰਹੂਗਾ, ਓਨਾ ਚਿਰ ਥਿਰ ਨਹੀਂ ਹੁੰਦਾ ਮਨ ਅਸਥਿਰ ਰਹਿੰਦਾ, ਕਿਉਂਕਿ ਸਾਰੀ ਜ਼ਮੀਨ ਘੁੰਮਦੀ ਹੈ, ਸਰੀਰ ਘੁੰਮਦਾ, ਸਰੀਰ ਹਿੱਲਦਾ ਹਰ ਵਕਤ। ਅਸਥਿਰ ਥਿਰ ਦੀ ਸੈਂਸ ਵਿੱਚ ਆਉਂਦਾ। ਮਾਇਆ ਦੇ ਵਿੱਚ ਜਿਹਨੂੰ ਅਸੀਂ ਥਿਰ ਕਹਿੰਦੇ ਹਾਂ, ਉਹਨੂੰ ਅਸਥਿਰ ਕਹਿੰਦੇ ਹਾਂ। ਮਾਇਆ ਦੇ ਵਿੱਚ ਜਦੋਂ ਮਨ ਰੁਕਦਾ ਹੈ ਤਾਂ ਅਸਥਿਰ ਹੁੰਦਾ, ਉਹ ਥਿਰ ਨਹੀਂ ਹੁੰਦਾ। ਥਿਰ ਹੈ ਮਾਇਆ ਨੂੰ ਛੱਡ ਕੇ ਬਿਲਕੁਲ ਆਕਾਸ਼ ਥਿਰ ਹੈ। ਆਕਾਸ਼ ਤੋਂ ਅੱਡ ਜਿਹੜੀ ਮਾਇਆ ਉਹਦੇ ਵਿੱਚ ਜਿੰਨਾ ਚਿਰ ਕਨੈਕਸ਼ਨ ਹੈ, ਧਿਆਨ ਹੈ, ਉਹ ਅਸਥਿਰ ਹੈ। ਇੱਕ ਬੜਾ ਨੁਕਤਾ ਹੈ। ਅਸੀਂ ਅਸਥਿਰ ਆਪਣੀ ਵਿਦਿਆ ਦੇ ਵਿੱਚ ਜਿਹੜੀ ਸਾਡੀ ਪੜ੍ਹਾਈ ਹੈ ਉਹਦੇ ਵਿੱਚ ਅਸਥਿਰ ਅਸੀਂ ਨੈਗੇਟਿਵ ਦੇ ਵਿੱਚ ਮੰਨਦੇ ਹਾਂ। ਇੱਥੇ ਅਸਥਿਰ ਨੂੰ ਪੋਜ਼ਿਟਿਵ ਵਿੱਚ ਮੰਨਿਆ ਗਿਆ। ਹਾਂਜੀ,
ਮਰੀ ਬਿਨਸ ਜਾਏ ਖਿਨ ਵਾਰ।
ਹਾਂ, ਖਿੰਨ ਦੇ ਵਿੱਚ ਮਰ ਕੇ ਬਿਨਸ ਜਾਂਦਾ, ਸਰੀਰ ਛੱਡ ਦਿੰਦਾ, ਰੂਪ ਬਿਨਸ ਜਾਂਦਾ ਹੌਲੀ ਹੌਲੀ ਇਹਦਾ। ਔਰ ਬਿਨਸਣਾ ਇਹਦਾ ਕੀ ਹੈ, ਰੂਪ ਹੀ ਬਿਨਸਣਾ ਹੁੰਦਾ।
ਠੀਕ ਹੈ ਜੀ। ਵਡ ਭਾਗ ਹੋਵੇ ਸਤਿਗੁਰ ਮਿਲੈ ਹਉਮੈ ਤਜੈ ਵਿਕਾਰ। ਹਰ ਨਾਮਾ ਜਪ ਸੁਖ ਪਾਇਆ ਜਨ ਨਾਨਕ ਸ਼ਬਦ ਵਿਚਾਰ।
ਜੇ ਕਿਸੇ ਦੇ ਵੱਡੇ ਭਾਗ ਹੋਣ, ਵੱਡੇ ਭਾਗਾਂ ਦੀ ਨਿਸ਼ਾਨੀ ਕੀ ਹੈ? ਵੱਡ ਭਾਗ ਹੋਵੇ ਸਤਿਗੁਰ ਮਿਲੇ, ਜਿਹਨੂੰ ਸਤਿਗੁਰ ਦਾ ਗਿਆਨ ਮਿਲ ਜਾਂਦਾ ਸੱਚ ਦਾ, ਉਹਦੇ ਸਮਝੋ ਵੱਡੇ ਭਾਗ ਨੇ। ਵੱਡੇ ਭਾਗ ਹੋਣ ਤਾਂ ਗਿਆਨ ਮਿਲੇ। ਹਉਮੈ ਤਜੇ ਵਿਕਾਰ, ਤਾਂ ਕਿਤੇ ਹਉਮੈ ਔਰ ਇਹ ਲੋਭ ਦਾ ਜਿਹੜਾ ਹੈਗਾ ਰੰਗ ਉਤਰਦਾ, ਹਉਮੈ ਛੁੱਟਦੀ ਹੈ ਔਰ ਲੋਭ ਛੁੱਟਦਾ, ਲੋਭ ਦਾ ਤਿਆਗ ਕਰਦਾ। ਹਉਮੈ ਤਜੈ ਵਿਕਾਰ, ਹਉਮੈ ਵਿਕਾਰ ਤਜਦਾ। ਫਿਰ ਹਰ ਨਾਮ ਜਪ ਸੁਖ ਪਾਇਆ, ਜਿਨ੍ਹਾਂ ਨੇ ਹਰੀ ਹੈ ਜਿਹੜਾ ਅੰਦਰ, ਉਹਦਾ ਗਿਆਨ ਜਿਹੜਾ ਜਪਿਆ, ਉਹਦਾ ਗਿਆਨ ਲੈ ਲਿਆ, ਹਰ ਨਾਮ ਜਪਿਆ, ਹੁਕਮ ਜਪਿਆ, ਉਹਦਾ ਹੁਕਮ ਨੂੰ ਹਰੀ ਦੀ ਆਵਾਜ਼ ਨੂੰ ਸਮਝਿਆ, ਉਹਦੇ ਭਾਣੇ ਨੂੰ ਜਪਿਆ, ਜਾਣਿਆ, ਭਾਣੇ ਜਿਹੜੇ ਚੱਲੇ ਨੇ ਉਹਨਾਂ ਨੂੰ ਸੁਖ ਹੋਇਆ। ਹਰ ਨਾਮ ਜਪ ਸੁਖ ਪਾਇਆ ਜਨ ਨਾਨਕ ਸ਼ਬਦ ਵਿਚਾਰ। ਕਾਹਦੇ ਨਾਲ ਇਹ ਜਪਿਆ? ਆ ਜਿਹੜੀ ਗੁਰਬਾਣੀ ਇਹ ਤੇ ਵਿਚਾਰ ਕੀਤੀ ਹੈ ਤਾਂ ਉਹਦੀ ਸਮਝ ਆਈ, ਫਿਰ ਸੁਖ ਹੋਇਆ। ਗੁਰਬਾਣੀ ਚੋਂ ਗਿਆਨ ਮਿਲਿਆ ਸੱਚ ਦਾ, ਗੁਰਬਾਣੀ ਦੇ ਵਿਚਾਰ ਤੇ ਸੱਚ ਦਾ ਗਿਆਨ ਮਿਲਿਆ, ਗੁਰਬਾਣੀ ਰੂਪੀ ਉਪਦੇਸ਼ ਵਿੱਚ ਸੱਚ ਦਾ ਗਿਆਨ ਮਿਲਿਆ, ਇਹਦੇ ਨਾਲ ਸਮਝ ਕੇ ਭਾਣਾ ਛੱਡਿਆ, ਭਾਣੇ 'ਚ ਚੱਲਿਆ, ਫਿਰ ਮੋਹ ਛੱਡਿਆ, ਤਿਆਗਿਆ ਮਾਇਆ ਦਾ, ਤਾਂ ਸੁੱਖ ਹੋਇਆ।
ਬਿਨ ਸਤਿਗੁਰ ਭਗਤੀ ਨਾ ਹੋਵਈ, ਨਾਮ ਨ ਲੱਗੈ ਪਿਆਰ। ਜਨ ਨਾਨਕ ਨਾਮ ਆਰਾਧਿਆ, ਗੁਰ ਕੈ ਹੇਤ ਪਿਆਰ।
ਸੱਚ ਦੇ ਗਿਆਨ ਤੋਂ ਬਿਨਾਂ ਹੋਰ ਕੋਈ ਕਿਸੇ ਕਿਸਮ ਦਾ ਵੀ ਜਿਹੜੀ ਅਸੀਂ ਕੰਮ ਕਰਦੇ ਹਾਂ, ਕਰਮ ਕਾਂਡ ਕਰਦੇ ਹਾਂ, ਧਰਮ ਦੇ ਨਾਂ ਤੇ ਭਗਤੀ ਨਹੀਂ ਹੈ, ਉਹ ਲੇਖੇ ਨਹੀਂ ਪੈਂਦੀ ਭਗਤੀ ਦੇ ਵਿੱਚ। ਦਰਗਾਹ ਮੰਨੀ ਨਹੀਂ, ਕਬੂਲ ਨਹੀਂ ਹੈ ਉਹ ਸਾਰੀ ਕਰਮ ਕਾਂਡ, ਨਿਸਫਲ ਨਹੀਂ, ਉਹਨੂੰ ਕੋਈ ਫਲ ਨਹੀਂ ਪੈਂਦਾ। ਬਿਨ ਸਤਿਗੁਰ ਭਗਤ ਨਾ ਹੋਵੇ, ਨਾਮ ਨਾ ਲੱਗੇ ਪਿਆਰ, ਨਾ ਨਾਮ ਦੇ ਨਾਲ ਸੱਚ ਨਾਲ ਪਿਆਰ ਜੁੜਦਾ, ਨਾ ਹੁਕਮ ਦੇ ਨਾਲ। ਹੁਕਮ ਨੂੰ ਭਾਣੇ ਨੂੰ ਮੰਨਦਾ ਹੈ, ਹੁਕਮ ਨੂੰ ਨਹੀਂ ਮੰਨਦਾ ਓਨਾ ਚਿਰ, ਭਾਣੇ ਨੂੰ ਨਹੀਂ ਮੰਨਦਾ, ਆਪਣੇ ਭਾਣੇ ਚੱਲਦਾ। ਕਰਮ ਕਾਂਡੀ ਸਾਰੇ ਆਪਣੇ ਭਾਣੇ ਚੱਲਦੇ ਨੇ। ਜਨ ਨਾਨਕ ਨਾਮ ਅਰਾਧਿਆ ਗੁਰ ਕੈ ਹੇਤ ਪਿਆਰ, ਜਿਨ੍ਹਾਂ ਨੇ ਨਾਮ ਦੀ ਆਰਾਧਨਾ ਕੀਤੀ ਹੈ ਉਹਨਾਂ ਦਾ ਆਪਣੇ ਮੂਲ ਨਾਲ ਪਿਆਰ ਜੁੜਿਆ। ਮੂਲ ਨਾਲ ਪਿਆਰ ਤੇ ਬਿਨਾਂ, ਮੂਲ ਨਾਲ ਇੱਕ ਹੋਏ ਤੇ ਬਿਨਾਂ ਨਾਮ ਦੀ ਆਰਾਧਨਾ ਨਹੀਂ ਕਰ ਸਕਦਾ ਕੋਈ, ਕੀਤੀ ਨਹੀਂ ਕਦੇ ਕਿਸੇ। ਜਿੰਨਾ ਚਿਰ ਮਾਇਆ ਦੇ ਨਾਲ, ਮਾਇਆ ਦੀ ਇੱਛਾ ਹੈ, ਨਾਮ ਦੀ ਆਰਾਧਨਾ ਨਹੀਂ ਕਰਦਾ। ਜਦੋਂ ਆਪਣੇ ਮੂਲ ਨਾਲ ਪਿਆਰ ਹੈ ਤਾਂ ਮਾਇਆ ਆਪੇ ਛੁੱਟ ਜਾਂਦੀ ਹੈ, ਮਾਇਆ ਦਾ ਪਿਆਰ ਟੁੱਟ ਜਾਂਦਾ, ਫਿਰ ਮਾਇਆ ਦਾ ਮੋਹ ਟੁੱਟ ਜਾਂਦਾ। ਮਾਇਆ ਦਾ ਪਿਆਰ ਤਾਂ ਹੁੰਦਾ ਨਹੀਂ, ਮਾਇਆ ਦਾ ਮੋਹ ਹੁੰਦਾ। ਮਾਇਆ ਦੇ ਪਿਆਰ ਨੂੰ ਮੋਹ ਕਹਿੰਦੇ ਨੇ। ਮਾਇਆ ਦਾ ਮੋਹ ਛੁੱਟ ਕੇ ਹੀ ਆਪਣੇ ਮੂਲ ਨਾਲ ਪਿਆਰ ਪੈਂਦਾ, ਨਹੀਂ ਪਏ ਨਹੀਂ ਸਕਦਾ।
ਠੀਕ ਹੈ ਜੀ। ਇੱਥੇ ਜਿਹੜਾ ਨਾਮ ਆਰਾਧਨ ਦੀ ਗੱਲ ਆਈ ਹੈ, ਇਹ ਹੁਣ ਨਾਮ ਪਦਾਰਥ ਹੈ ਜੀ।
ਹਾਂਜੀ ਹਾਂ।
ਲੋਭੀ ਕਾ ਵੇਸਾਹ ਨਾ ਕੀਜੈ, ਜੇ ਕਾ ਪਾਰ ਵਸਾਏ।
ਲੋਭੀ ਕਾ ਵਿਸਾਹ ਨਾ ਕੀਜੈ ਜੇ ਕਾ ਪਾਰ ਵਸਾਏ। ਜਿੰਨਾ ਚਿਰ ਸਾਡੀ ਵਾਹ ਚੱਲਦੀ ਹੈ ਨਾ, ਲੋਭੀ ਦਾ ਵਸਾਹ ਨਹੀਂ ਕਰਨਾ ਚਾਹੀਦਾ। ਲੋਭੀ ਗੁਰੂ ਹੁੰਦੇ ਸੀ, ਜਿਹੜੇ ਸੰਤ ਹੁੰਦੇ ਸੀ, ਜਿਹੜੇ ਲੋਭੀ ਨੇ ਉਹਨਾਂ ਨੂੰ ਨਹੀਂ ਮੰਨਣਾ ਚਾਹੀਦਾ ਵੀ ਇਹ ਸੰਤ ਨੇ, ਉਹਨਾਂ ਦਾ ਨਾ ਭਰੋਸਾ ਕਰ ਲਿਓ, ਤਾਂ ਸੱਪ ਨੇ। ਸਿੱਖਾਂ ਨੂੰ ਸਬਕ ਦਿੱਤਾ ਹੈ, ਜੌਹਰੀ ਬਣਾਇਆ ਕਿ ਇਹ ਇਹਨਾਂ ਦਾ ਭਰੋਸਾ ਨਾ ਕਰ ਲਿਓ ਲੋਭੀਆਂ ਦਾ। ਜਿਹੜੇ ਮਾਇਆ ਦੀ ਗੱਲ ਕਰਨ ਉਹਨਾਂ ਨੂੰ ਧਾਰਮਿਕ ਨਾ ਮੰਨ ਲਿਓ, ਉਹ ਤੁਹਾਨੂੰ ਫਸਾ ਦੇਣਗੇ, ਡੁਬੋ ਦੇਣਗੇ। ਉਹ ਲੋਭੀ ਕਾ ਵਸਾਹ ਨਾ ਕੀਜੈ ਜੇ ਕਾ ਪਾਰ ਵਸਾਏ, ਉਹਨੂੰ ਧਾਰਮਿਕ ਬੰਦਾ ਨਾ ਮੰਨ ਲਿਓ। ਲੋਭ ਦੀਆਂ ਅਰਦਾਸਾਂ ਕਰੇ, ਮਨੋਕਾਮਨਾ ਪੂਰੀਆਂ ਕਰਨ ਦੀ, ਜਿਹੜਾ ਸਾਨੂੰ ਤਸੱਲੀ ਦਵਾਵੇ ਵੀ ਮੈਂ ਮਨੋਕਾਮਨਾ ਪੂਰੀਆਂ ਕਰਦਾ, ਮੈਂ ਇਹ ਦਿੰਦਾ, ਮੈਂ ਉਹ ਦਿੰਦਾ, ਉਹਦਾ ਭਰੋਸਾ ਨਾ ਕਰਿਓ। ਉਹ ਤਾਂ ਆਪ ਲੋਭੀ ਹੈ, ਧਾਰਮਿਕ ਬੰਦਾ ਨਹੀਂ ਹੈ, ਉਹ ਠੱਗ ਹੈ, ਚੋਰ ਹੈ, ਬਹੁਤ ਸ਼ਾਤਰ ਆਦਮੀ ਹੈ, ਉਹ ਧਾਰਮਿਕ ਬੰਦਾ ਨਹੀਂ ਹੈ। ਜਦ ਅਕਲ ਮਾਰੀ ਗਈ ਜਾਂ ਭਰੋਸਾ ਕਰੋਗੇ, ਜੇ ਭਰੋਸਾ ਕਰ ਲਿਆ ਅਕਲ ਮਾਰੀ ਗਈ ਸਮਝੋ, ਮੱਤ ਮਾਰੀ ਗਈ ਤੁਹਾਡੀ ਜੇ ਭਰੋਸਾ ਕਰ ਲਿਆ ਤੁਸੀਂ। ਝੂਠ ਬੋਲਣਾ, ਝੂਠ ਬੋਲ ਕੇ ਰਾਜ ਲੈਣਾ, ਉਹ ਤਾਂ ਚਲੋ ਧਾਰਮਿਕ ਹੈ ਹੀ ਨਹੀਂ, ਸਰਕਾਰਾਂ ਨੇ ਉਹਦਾ ਠੱਗੀ ਮਾਰਨਾ ਉਹਨਾਂ ਦਾ ਕੰਮ ਹੈ। ਚਲ ਥੋੜਾ ਬਹੁਤਾ ਕਰਦੇ ਵੀ ਨੇ, ਥੋੜਾ ਬਹੁਤਾ ਨਹੀਂ ਵੀ ਹੁੰਦਾ ਉਹਨਾਂ ਤੇ। ਸੰਤ ਤਾਂ ਕੱਖ ਵੀ ਨਹੀਂ ਕਰਦੇ, ਇਹ ਤਾਂ ਧਰਮ ਤੋਂ ਹੀਣ ਕਰਦੇ ਨੇ, ਧਰਮ ਦੇ ਨਾਂ ਵਾਲੇ ਧਰਮ ਤੋਂ ਤੁਹਾਨੂੰ ਗੇਰਦੇ ਨੇ, ਧਰਮ ਤੋਂ ਡੇਗਣ ਵਾਲੇ ਬੰਦੇ ਨੇ ਸਾਰੇ, ਕੁਰਾਹੇ ਪਾਉਣ ਵਾਲੇ ਬੰਦੇ ਨੇ ਸਾਰੇ।
ਅੰਤ ਕਾਲ ਤਿੱਥੈ ਧੂਹੈ, ਜਿੱਥੈ ਹੱਥ ਨਾ ਪਾਏ।
ਅੰਤਕਾਲ ਉੱਥੇ ਰਹਿ ਜਾਣਗੇ, ਉੱਥੇ ਭੇਜ ਦੇਣਗੇ ਜਿੱਥੇ ਕਿਸੇ ਦਾ ਹੱਥ ਵੀ ਨਹੀਂ ਕੱਢ ਨਹੀਂ ਸਕਦਾ ਕੋਈ, ਉੱਥੋਂ ਨਹੀਂ ਕੋਈ ਕੱਢ ਸਕਦਾ, ਉੱਥੋਂ ਤੈਨੂੰ ਆਪ ਹੀ ਆਉਣਾ ਪੈਣਾ।
ਉਹ ਤਾਂ ਕੋਈ ਦੇਵੀ ਦੇਵਤਾ ਤੇਰੀ ਕੋਈ ਸਹਾਰਾ ਹੀ ਨਹੀਂ ਹੋਣਾ, ਕੁਝ ਵੀ ਉੱਥੇ ਨਹੀਂ ਹੋਣਾ। ਇੰਨੀ ਥੱਲੇ ਡਿੱਗ ਪਊਗਾ ਖੱਡ 'ਚ, ਉੱਥੋਂ ਫਿਰ ਆਪੇ ਦੁਬਾਰਾ ਚੜ੍ਹਨਾ ਪੈਣਾ। ਉੱਥੋਂ ਹੀ ਚੜ੍ਹ ਕੇ ਆਇਆ ਨਰਕ ਚੋਂ ਹੀ ਉੱਤੇ ਨੂੰ ਆਇਆ ਹੋਇਆ ਆਦਮੀ ਦੀ ਜੂਨ 'ਚ, ਫਿਰ ਨਰਕ ਜਾ ਪਏਗਾ।
ਮਨਮੁਖ ਸੇਤੀ ਸੰਗ ਕਰੇ ਮੂੰਹ ਕਾਲਖ ਦਾਗ ਲਗਾਏ। ਮੂੰਹ ਕਾਲੇ ਤਿਨ ਲੋਭੀਆਂ ਜਾਸਨ ਜਨਮ ਗਵਾਏ।
ਇਹ ਜਿਹੜੇ ਮਨਮੁਖ ਨੇ, ਗੁਰ ਕੇ ਭਾਣੇ ਨਹੀਂ ਚੱਲਦੇ, ਆਪਣੀ ਮਰਜ਼ੀ ਨਾਲ ਚੱਲਦੇ ਨੇ, ਹੁਕਮ 'ਚ ਨਹੀਂ ਚੱਲਦੇ, ਹੁਕਮ ਨੂੰ ਨਹੀਂ ਮੰਨਦੇ, ਉਹ ਤਾਂ ਮਨਮੁਖ ਨੇ। ਉਹਨਾਂ ਦੀ ਸੰਗਤ ਕਰਨਾ, ਆਪਣਾ ਮੂੰਹ ਕਾਲਾ ਕਰਨਾ, ਆਪਣਾ ਮਨ ਕਾਲਾ ਕਰਨਾ, ਹੋਰ ਜ਼ਿਆਦਾ ਕਾਲਾ ਹੋ ਜਾਣਾ, ਇਸੇ ਨੂੰ ਮੂੰਹ ਤੇ ਦਾਗ ਕਹਿੰਦੇ ਨੇ। ਮੂੰਹ ਕਾਲੇ ਦਾਗ ਲਗਾਏ, ਮੂੰਹ ਕਾਲੇ ਤਿੰਨ ਲੋਭੀਆਂ, ਕਿਉਂਕਿ ਉਹਨਾਂ ਲੋਭੀਆਂ ਦੇ ਤਾਂ ਮੂੰਹ ਕਾਲੇ ਹੀ ਨੇ। ਉਹਦੇ ਨਾਲ ਸੰਗਤ ਕਰੂ, ਉਹਦੇ ਸਪਰਸ਼ ਕਰੂ, ਕਾਲਾ ਹੀ ਹੋਊਗਾ। ਜਿਹੜੇ ਲੋਭੀ ਨੇ, ਜਿੰਨੇ ਸੰਤ ਨੇ, ਇਹਨਾਂ ਦੇ ਸਾਰਿਆਂ ਦੇ ਮੂੰਹ ਕਾਲੇ ਨੇ ਦਰਗਾਹ ਅੰਦਰੋਂ ਸਾਰੇ ਹੀ ਕਾਲੇ ਨੇ, ਅੰਦਰ ਸਾਰੇ ਹੀ ਭਰਮ ਗਿਆਨੀ ਨੇ, ਭਰਮ ਪੈਦਾ ਕਰਦੇ ਨੇ। ਅੰਦਰ ਸਾਰਿਆਂ ਦਾ ਹੀ ਕਪਟ ਹੈ, ਕਪਟੀ ਨੇ ਸਾਰੇ ਹੀ। ਜਾਸਨ ਜਨਮ ਗਵਾਏ, ਆਪਣਾ ਜਨਮ ਤਾਂ ਇਹਨਾਂ ਨੇ ਗਵਾਇਆ ਹੋਇਆ, ਤੁਹਾਨੂੰ ਹੋਰਨਾਂ ਨੂੰ ਡੋਬ ਰਹੇ ਨੇ। ਪੰਡਤ ਇਹੀ ਕਰਦਾ ਸੀ, ਆਪ ਡੁੱਬੇ ਚੌ ਵੇਦ ਮੈਂ ਚੇਲੇ ਦੇ ਬਹਾਏ। ਇਹ ਵੀ ਆਪਣਾ ਜਿਹੜਾ ਗਿਆਨ ਜਾਣਦੇ ਨੇ, ਬਾਹਮਣ ਵਾਲੇ ਗਿਆਨ ਹੈ ਨਾ, ਕੋ ਮਾਲਾ ਫੇਰਨ ਵਾਲਿਆਂ ਕੋ ਸਾਰਿਆਂ ਕੋ ਪੰਡਤ ਵਾਲਾ ਗਿਆਨ ਹੈ। ਸਾਰੇ ਜਿੰਨੇ ਨੇ, ਜਿੰਨੇ ਸੰਤ ਬਣੇ ਨੇ ਸਿੱਖਾਂ ਦੇ ਵਿੱਚ, ਮਾਲਾ ਵਾਲੇ ਸਾਰੇ ਪੰਡਤ ਨੇ, ਭੇਸ ਉੱਤੋਂ ਬਿਠਾਇਆ ਹੋਇਆ। ਪੰਡਤ ਵੀ ਸਿੱਖ ਬਣ ਗਏ ਸੀ ਬਹੁਤ ਸਾਰੇ, ਉਹਨਾਂ ਨੇ ਸਾਰਿਆਂ ਨੇ ਰਾਹ ਚਲਾਇਆ। ਜਿਹੜਾ ਇਸ ਵਕਤ ਦੀ ਸਿੱਖੀ ਹੈ, ਜਿਹੜੇ ਪੰਡਤ ਬਣੇ ਤੇ ਸਿੱਖ, ਉਹਨਾਂ ਦੀ ਉਹ ਸਿੱਖੀ ਹੈ, ਪੰਡਤਾਂ ਦੀ ਸਿੱਖੀ ਹੈ ਸਾਰੀ।
ਸਤ ਸੰਗਤੀ ਹਰ ਮੇਲ ਪ੍ਰਭ ਹਰ ਨਾਮ ਵਸੈ ਮਨਿ ਆਏ। ਜਨਮ ਮਰਨ ਕੀ ਮਲ ਉਤਰੈ ਜਨ ਨਾਨਕ ਹਰ ਗੁਣ ਗਾਏ।
ਇਹ ਪ੍ਰਭ ਨੂੰ ਅਰਦਾਸ ਕੀਤੀ ਹੈ, ਸਤ ਸੰਗਤ ਮੇਲ ਮੈਨੂੰ ਤਾਂ ਸਤ ਸੰਗਤ ਹਰ ਮੇਲ ਪ੍ਰਭ, ਹਰ ਦੀ ਸੰਗਤ ਹੈ ਜਿਹੜੀ ਆਪਣੇ ਮੂਲ ਨਾਲ ਜੁੜਨਾ ਹੀ ਸਤ ਸੰਗਤ ਹੈ। ਬਾਹਰ ਸਤ ਸੰਗਤ ਨਹੀਂ ਹੈ ਕਿਤੇ, ਆਦਮੀਆਂ ਦੇ ਇਕੱਠ ਨੂੰ ਸੰਗਤ ਸਤ ਸੰਗਤ ਨਹੀਂ ਕਹਿੰਦੇ। ਇਹ ਤਾਂ ਗੁਰ ਸੰਗਤ ਵੀ ਨਹੀਂ, ਸਤ ਸੰਗਤ ਕਿੱਥੇ? ਇਹ ਸੰਗਤ ਸੀ ਇਕੱਲੀ ਸੰਗਤ ਹੈ। ਸੰਗਤ ਵੀ ਜਿੱਥੇ ਉੱਥੇ ਹੈ ਜਿੱਥੇ ਗੁਰਬਾਣੀ ਦੀ ਨਿਰੋਲ ਗੁਰਮਤਿ ਦੀ ਗੱਲ ਹੋਵੇ ਸਹੀ, ਉਹ ਸੰਗਤ ਹੈ ਸਿਰਫ। ਇਹ ਨਹੀਂ ਹੁੰਦੀ ਫਿਰ ਕੀ ਹੈ, ਫਿਰ ਧੜਾ ਹੈ, ਧੜੇਬੰਦੀ ਹੈ। ਫਿਰ ਸੰਤਾਂ ਦੇ ਇਕੱਠ ਧੜੇਬੰਦੀ ਹੈ, ਆਪਣੀ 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 ਸੰਗਤ ਹੈ, ਸਭ ਧੜੇਬੰਦੀ ਹੈ। ਅਕਾਲੀ ਆਪਣੇ ਨਾਲ ਧੜਾ ਬਣਾਉਂਦੇ ਨੇ, ਜੋੜਦੇ ਨੇ, ਕਹਿੰਦੇ ਨੇ ਗੁਰੂ ਨਾਲ ਜੋੜਦੇ ਨੇ, ਸਭ ਧੜੇ ਨੇ। ਰਾਧਾ ਸੁਆਮੀ ਆਪਣਾ ਧੜਾ ਬਣਾਉਂਦੇ ਨੇ, ਸਭਨਾਂ ਦੇ ਆਪਣੇ ਆਪਣੇ ਧੜੇ ਬਣਾਏ ਨੇ, ਧਰਮ ਦੇ ਨਾਂ ਤੇ ਧੜੇ ਨੇ ਇਹ ਸਾਰੇ। ਹਰ ਨਾਮ ਬਸੈ ਮਨ ਆਏ, ਤਾਂ ਕਿ ਮੇਰੇ ਨਾਮ ਮੇਰੇ ਮਨ ਦੇ ਵਿੱਚ ਨਾਮ ਬਸ ਜਵੇ, ਉਹ ਹਰ ਦਾ ਗਿਆਨ ਬਸ ਜਵੇ, ਹਰ ਦੀ ਜਾਣਕਾਰੀ, ਹਰ ਦੀ ਸੋਝੀ ਜਿਹੜੀ ਹੈ ਮੇਰੇ ਮਨ ਦੇ ਵਿੱਚ ਟਿਕ ਜਵੇ। ਉਸ ਸੰਗਤ ਦੇ ਵਿੱਚ ਮੈਨੂੰ ਮੇਲ, ਜਿੱਥੇ ਮੈਨੂੰ ਹਰ ਵਾਰੇ ਸੱਚਾ ਗਿਆਨ ਮਿਲੇ, ਹਰ ਵਾਰੇ ਰੀਅਲ ਗਿਆਨ ਮਿਲੇ।
ਠੀਕ ਹੈ ਜੀ। ਜਨਮ ਮਰਨ ਕੀ ਮਲ ਉਤਰੈ, ਜਨ ਨਾਨਕ ਹਰਿ ਗੁਣ ਗਾਏ।
ਹਾਂ, ਹਰੀ ਗੁਣ ਗਾਵਾਂ ਫਿਰ ਮੈਂ, ਜਦ ਮੈਂ ਦੇਖ ਲਵਾਂ, ਹਰ ਨੂੰ ਸਮਝ ਲਵਾਂ, ਫਿਰ ਮੈਂ ਗੁਣ ਗਾਇਨ ਕਰਾਂ। ਉਹ ਹਰੀ ਦੇ ਗੁਣ ਗਾਉਣ ਵਾਲੇ ਜਨਮ ਮਰਨ ਦੀ ਮੈਲ ਉਤਰ ਜਾਂਦੀ ਹੈ, ਉਤਰ ਸਕਦੀ ਹੈ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਇਹ ਗੁਣ ਨਹੀਂ ਅਸੀਂ ਗਾਉਂਦੇ। ਗੁਰਬਾਣੀ ਨੂੰ ਜਿਹੜਾ ਪੜ੍ਹਨਾ, ਪਾਠ ਕਰਨਾ, ਇਹ ਪਾਠ ਪੜ੍ਹਨਾ ਹੈ, ਇਹ ਗੁਣ ਅਸੀਂ ਗਾ ਨਹੀਂ ਰਹੇ। ਗਾਇਆ ਜਾਂਦਾ ਜਿੰਨਾ ਚਿਰ ਸਮਝ ਲਵੇ, ਸਮਝੇ ਬਿਨਾਂ ਗਾਇਆ ਜਾਂਦਾ ਹੀ ਨਹੀਂ। ਜਿੰਨਾ ਚਿਰ ਹਰਿ ਨਾਲ ਜੁੜਦਾ ਨਹੀਂ, ਹਰਿ ਦਾ ਦਰਸ਼ਨ ਨਹੀਂ ਹੁੰਦਾ, ਹਰਿ ਦੀ ਸਮਝ ਨਹੀਂ ਆਉਂਦੀ, ਓਨਾ ਚਿਰ ਗਾਇਆ ਨਹੀਂ ਜਾ ਸਕਦਾ। ਇਹਨੂੰ ਗਾਉਣਾ ਨਹੀਂ ਕਹਿੰਦੇ। ਇਹ ਰਾਗੀ ਜਿਹੜੇ ਕੀਰਤਨ ਅਸੀਂ ਕਰਦੇ ਹਾਂ, ਇਹਨੂੰ ਗਾਉਣਾ ਕਹਿੰਦੇ, ਗਲਤ ਹੈ, ਇਹ ਗਾਉਣਾ ਨਹੀਂ ਹੈ। ਇਹ ਉਚਰਨਾ ਹੈ, ਇਹ ਪੜ੍ਹਨਾ ਹੈ, ਇਹਨੂੰ ਉਚਾਰਨ ਕਰਨਾ ਕਹਿੰਦੇ ਨੇ। ਗੁਰਬਾਣੀ ਨੂੰ ਉਚਾਰਨ ਕਰਨਾ ਮੰਨਦੀ ਹੈ। ਉਚਰਨਾ ਗੱਲ ਹੋਰ ਹੈ, ਗਾਉਣਾ ਹੋਰ ਹੈ। ਗਾਇਆ ਜਾਂਦਾ ਜਿਹਨੂੰ ਗਾਉਂਦੇ ਉਹਦਾ ਨਾਲ ਜੁੜ ਕੇ, ਉਹਨੂੰ ਜਾਣ ਕੇ, ਸਮਝ ਕੇ, ਜਿਹੜੇ ਲਿਖਿਆ ਹੋਇਆ ਪੜ੍ਹ ਕੇ ਜਦ ਅਸੀਂ ਗਾਉਂਦੇ ਹਾਂ, ਇਹਨੂੰ ਉਚਾਰਨਾ ਕਹਿੰਦੇ ਨੇ, ਇਹਨੂੰ ਪੜ੍ਹਨਾ ਕਹਿੰਦੇ ਨੇ। ਤਾਂ ਪੜ੍ਹ ਰਹੇ ਹਾਂ, ਲਿਖਿਆ ਹੋਇਆ ਪੜ੍ਹਿਆ, ਯਾਦ ਕੀਤਾ ਸੀ, ਇਹ ਪਾਠ ਪੜ੍ਹਿਆ ਹੋਇਆ ਹੈ। ਜੇ ਰਾਗੀ ਗਾਉਂਦੇ ਨੇ, ਉਹ ਗਾਉਂਦੇ ਨਹੀਂ, ਉਚਰਦੇ ਨੇ। ਰਾਗੀ ਉਚਾਰਨ ਕਰਦੇ ਨੇ, ਗੁਰਬਾਣੀ ਉਚਾਰਨ ਕਰਦੇ ਨੇ ਰਾਗ ਵਿੱਚ। ਹਾਂਜੀ,
ਠੀਕ ਹੈ ਜੀ। ਜਨਮ ਮਰਨ, ਜੇ ਜਨਮ ਮਰਨ ਦੀ ਮੈਲ ਉਤਾਰਨੀ ਚਾਹੁੰਦੇ ਹੈ ਤਾਂ ਹਰ ਦੇ ਗੁਣ ਗਾਉਣੇ ਪੈਣਗੇ। ਹੈ ਜੀ।
ਜੇ ਉਹ ਗਾਉਂਦੇ ਹੋਣ, ਉਹਨਾਂ ਦੀ ਜਨਮ ਮਰਨ ਦੀ ਮੈਲ ਨਾ ਉਤਰ ਜਵੇ ਰਾਗੀਆਂ ਦੀ। ਉਤਰ ਕਿਉਂ ਨਹੀਂ ਰਹੀ? ਗਾ ਰਹੇ ਹੀ ਨਹੀਂ ਅਸਲ ਦੇ ਵਿੱਚ। ਆ ਸ਼ਰਤ ਹੈ ਤੇ ਨਾਨਕ ਹਰ ਗੁਣ ਗਾਏ, ਬਹੁਤ ਇੰਪੋਰਟੈਂਟ ਗੱਲ ਹੈ ਇਹ। ਜੇ ਹਰ ਗੁਣ ਗਾਏ ਜਾਣਗੇ, ਜਨਮ ਮਰਨ ਮੈਲ ਉਤਰ ਜੂਗੀ, ਪਰ ਉਤਰ ਕਿਉਂ ਨਹੀਂ ਰਹੀ? ਸਵਾਲ ਇਹ ਹੈ। ਗਾ ਨਹੀਂ ਰਹੇ, ਝੂਠ ਬੋਲਦੇ ਨੇ, ਸਮਝੇ ਨਹੀਂ ਹੈ ਵੀ ਗਾ ਨਹੀਂ ਰਹੇ ਅਸੀਂ। ਧਿਆਨ ਨਹੀਂ ਦਿੰਦੇ ਲਿਖਿਆ ਕੀ ਹੈ, ਲਿਖੇ ਵੱਲ ਤਾਂ ਧਿਆਨ ਨਹੀਂ ਦਿੱਤਾ ਕਿਸੇ ਨੇ, ਪੜ੍ਹਦੇ ਕੁਝ ਹੋਰ ਨੇ, ਅਰਥ ਕੁਝ ਹੋਰ ਕਰਦੇ।
ਹਾਂਜੀ, ਉਹ ਤਾਂ ਜੋ ਸੰਗਤ ਜਾਂ ਜਿਹੜੀ ਇਕੱਠ ਨੂੰ ਹਲਕੀਆਂ ਫੁਲਕੀਆਂ ਚੰਗੀਆਂ ਲੱਗਦੀਆਂ ਸੁਰਾਂ, ਉਹਨਾਂ ਤੇ ਗਾ ਜਾਂਦੇ ਬਸ।
ਇਕੱਠ ਨੂੰ ਸੰਗਤ ਕਹਿਤਾ, ਆਪ ਗਾਉਣਾ ਕਹਿਤਾ, ਸਾਰਾ ਹੀ ਡੁਪਲੀਕੇਟ ਹੈ, ਡੁਪਲੀਕੇਟ ਹੈ ਸਾਰਾ। ਫਿਰ ਉਹਦਾ ਜੇ ਉਹਨਾਂ ਨੇ ਗੱਲਾਂ ਡੁਪਲੀਕੇਟ ਮੰਨ ਲਈਆਂ, ਇਕੱਠ ਕਰਿਆ ਇੱਕ ਧੜੇ ਦਾ ਇਕੱਠ ਕਰਿਆ, ਇੱਕ ਸੰਗਤ ਉਹਦੀ ਆਪਣੀ ਹੈ, ਉਹ ਧੜਾ ਉਹਦਾ ਹੈ ਸੰਤ ਦਾ, ਉਹਦੇ ਇਕੱਠ ਨੂੰ ਉਹ ਸਤਸੰਗਤ ਕਹਿਣ ਲੱਗੇ। ਇਹਨਾਂ ਦੇ ਧੜੇ 'ਚ ਰਾਧਾ ਸੁਆਮੀ ਨਹੀਂ ਆਉਂਦੇ, ਰਾਧਾ ਸੁਆਮੀ ਆਉਂਦੇ, ਜੇ ਨਹੀਂ ਆਉਂਦੇ ਤਾਂ ਫਿਰ ਧੜਾ ਹੋ ਗਿਆ, ਸਤਸੰਗਤ ਤਾਂ ਹੋਈ ਨਾ ਹੈ। ਸੱਚ ਦਾ ਕੋਈ ਧੜਾ ਨਹੀਂ ਹੈ ਕਿਸੇ ਨੂੰ, ਜਿੱਥੇ ਧੜਾ ਉੱਥੇ ਸੱਚ ਨਹੀਂ ਹੁੰਦਾ।
ਧੁਰ ਹਰ ਪ੍ਰਭ ਕਰਤੈ ਲਿਖਿਆ, ਸੋ ਮੇਟਣਾ ਨਾ ਜਾਏ। ਜੀਉ ਪਿੰਡ ਸਭ ਤਿਸ ਦਾ, ਪ੍ਰਿਤਪਾਲ ਕਰੇ ਹਰ ਰਾਏ।
ਜੋ ਹਰ ਪ੍ਰਭ ਕਰਤੇ ਨੇ ਆਪਣੇ ਅੰਦਰ ਲਿਖ ਲਿਆ, ਜੋ ਗੱਲ ਕਿਸੇ ਨੇ ਆਪਣੇ ਅੰਦਰ ਮੰਨ ਲਈ, ਉਹ ਅੰਤਰਾਤਮਾ ਨੇ ਜਿਹੜੀ ਗੱਲ ਮੰਨ ਲਈ, ਉਹਨੂੰ ਕੋਈ ਵੀ ਮਿਟਾ ਨਹੀਂ ਸਕਦਾ, ਕੋਈ ਨਹੀਂ ਛੁਡਾ ਸਕਦਾ। ਉੱਥੇ ਖੋਪਰੀਆਂ ਲਹਿ ਗਈਆਂ, ਨਿਵਾਂ ਚਣਾ ਕੇ ਦੇਖ ਲਿਆ, ਸਭ ਕੁਝ ਕਰਕੇ ਦੇਖ ਲਿਆ, ਪ੍ਰਹਲਾਦ ਨੂੰ ਅੱਗ ਦੇ ਵਿੱਚ ਪਾ ਕੇ ਦੇਖ ਲਿਆ, ਕੋਈ ਅੰਦਰਲੀ ਗੱਲ ਨਾਮਦੇਵ ਨਾਲ, ਕਬੀਰ ਨਾਲ, ਪੰਜਮ ਪਾਤਸ਼ਾਹ ਨਾਲ ਜੋ ਕੁਝ ਕਰਕੇ ਦੇਖ ਲਿਆ, ਤਾਂ ਇਹਨਾਂ ਦੇ ਅੰਦਰ ਲਿਖਿਆ ਸੀ, ਕੋਈ ਨਹੀਂ ਮਿਟਾ ਸਕਿਆ ਉਹਨੂੰ, ਉਹ ਬਦਲ ਨਹੀਂ ਸਕਿਆ, ਉਹਦਾ ਉਹ ਸਟੈਂਡ ਬਦਲ ਨਹੀਂ ਸਕਿਆ ਕੋਈ, ਉਹ ਨਹੀਂ ਮਿਟਾ ਸਕਿਆ। ਉਹ ਲਿਖਿਆ ਹੋਇਆ ਸੀ, ਉਹਦੀ ਗੱਲ ਹੈ।
ਅੱਛਾ ਜੀ। ਜੀਉ ਪਿੰਡ ਸਭ ਤਿਸ ਦਾ ਪ੍ਰਿਤਪਾਲ ਕਰੇ ਹਰਿ ਰਾਇ।
ਜੀਉ ਪਿੰਡ ਸਭ ਤਿਸ ਦਾ, ਉਹ ਕਹਿੰਦੇ ਜੀਉ ਔਰ ਪਿੰਡ ਸਰੀਰ ਆ, ਜੀਉ ਤਾਂ ਉਹਦਾ ਅੰਦਰਲੇ ਦਾ ਜਿਹਨੇ ਲਿਖਿਆ ਹੈ। ਉਹਨਾਂ ਨੂੰ ਜੀਉ ਔਰ ਪਿੰਡ ਦਾ ਡਰ ਹੀ ਨਹੀਂ ਰਹਿੰਦਾ। ਜਾਂ ਜੀਉ ਪਿੰਡ ਦਾ ਡਰ ਮਿਟ ਗਿਆ, ਕੌਣ ਮਿਟਾਊਗਾ? ਜੀਉ ਪਿੰਡ ਦਾ ਡਰ ਹੈ ਜਿਹੜਾ, ਇਹੀ ਮਿਟਾਉਂਦਾ ਹੈ। ਇਹ ਜਿੰਨਾ ਚਿਰ ਡਰ ਹੈ ਜੀਉ ਔਰ ਪਿੰਡ ਦਾ, ਓਨਾ ਚਿਰ ਮਿਟਾਉਂਦਾ ਹੈ। ਤਿਸ ਦਾ ਨਹੀਂ ਮੰਨਿਆ, ਜੀਉ ਪਿੰਡ ਆਪਣਾ ਮੰਨ ਲਿਆ। ਜੇ ਆਪਣਾ ਮੰਨ ਲਿਆ ਤਾਂ ਡਰ ਹੈ, ਜੇ ਤਿਸ ਦਾ ਫਿਰ ਕੋਈ ਡਰ ਨਹੀਂ। ਜੀਉ ਪਿੰਡ ਸਭ ਤਿਸ ਦਾ
ਪ੍ਰਿਤਪਾਲ ਕਰੇ ਹਰਿ ਰਾਇ।
ਪ੍ਰਿਤਪਾਲ ਕਰੇ ਹਰਿ ਰਾਇ। ਜਿਹੜਾ ਪ੍ਰਿਤਪਾਲ ਕਰਦਾ ਉਹੀ ਹਰਿ ਰਾਇ ਪ੍ਰਿਤਪਾਲ ਕਰਦਾ, ਜਿਹੜਾ ਪ੍ਰਿਤਪਾਲ ਕਰਦਾ ਉਹਦਾ ਹੀ ਹੈ।
ਚੁਗਲ ਨਿੰਦਕ ਭੁੱਖੇ ਰੁਲ ਮੂਏ, ਇਹਨਾਂ ਹੱਥ ਨਾ ਕਿਥਾਊ ਪਾਏ। ਬਾਹਰ ਪਾਖੰਡ ਸਭ ਕਰਮ ਕਰੈ, ਮਨੀ ਹਿਰਦੈ ਕਪਟ ਕਮਾਏ।
ਦੇਖੋ, ਚੁਗਲ ਨਿੰਦਕ ਭੁੱਖੇ ਰੁਲ ਮੂਏ। ਇਹ ਹੁਣ ਕੌਣ ਨੇ ਜਿਹੜੇ ਚੁਗਲ ਨੇ, ਨਿੰਦਕ ਨੇ, ਭੁੱਖੇ ਨੇ, ਕੌਣ ਸੀ? ਇਹ ਉਹ ਸੀ ਗੁਰੂ ਨਾਨਕ ਤੋਂ ਲੈ ਕੇ ਗੁਰੂ ਘਰ ਦਾ ਵਿਰੋਧ ਕਰਨ ਲੱਗੇ। ਸ੍ਰੀ ਚੰਦ ਵਿਰੋਧ ਕਰਦਾ ਰਿਹਾ, ਇਸੇ ਕਰਕੇ ਤਾਂ ਗੁਰੂ ਅੰਗਦ ਦੇਵ ਜੀ ਤੋਂ ਆ ਗਏ। ਚੁਗਲੀ ਕਰਦੇ ਰਹੇ, ਚੁਗਲ ਨਿੰਦਕ ਨਿੰਦਿਆ ਕਰਦੇ ਰਹੇ। ਉਹ ਤੋਂ ਫਿਰ ਆ ਗਏ ਗੁਰੂ ਅੰਗਦ ਦੇਵ ਦੇ, ਉਹ ਵੀ ਇਹੀ ਕੰਮ ਕਰਦੇ ਰਹੇ। ਗੁਰੂ ਅਮਰਦਾਸ ਦੇ ਵੀ ਇਹੀ ਕੰਮ ਕਰਦੇ ਰਹੇ। ਚੌਥੇ ਪਾਤਸ਼ਾਹ ਤਾਂ ਇਕੱਲੇ ਹੀ ਸੀ, ਉਹਨਾਂ ਦੇ ਭਰਾ ਜਾਂ ਉਹਨਾਂ ਦੇ ਗਾਂਹ ਪੰਜਵੇਂ ਪਾਤਸ਼ਾਹ ਦੇ ਭਰਾ, ਉਹ ਵੀ ਮੀਣੇ ਇਹੀ ਕੰਮ ਕਰਦੇ ਰਹੇ। ਉਹ ਆਉਂਦੇ ਨੇ ਇਸ ਰੇਂਜ ਦੇ ਵਿੱਚ ਚੁਗਲ ਨਿੰਦਕ। ਇਹਨਾਂ ਨੂੰ ਕਿਹਾ ਸੀ ਦਸਮ ਪਾਤਸ਼ਾਹ ਨੇ, ਰਾਮ ਰਈਆਂ ਨਾਲ, ਧੀਰ ਮੱਲੀਆਂ ਨਾਲ, ਮੀਣਿਆਂ ਨਾਲ, ਮਸੰਦਾਂ ਨਾਲ ਖਾਲਸੇ ਦਾ ਮੇਲ ਨਹੀਂ ਰਹੂਗਾ। ਐ ਨੇ ਉਹ ਬੈਠੇ ਚੁਗਲ ਨਿੰਦਕ ਭੁੱਖੇ। ਭੁੱਖੇ ਉਹ ਨੇ ਜਿਹੜੇ ਮਾਇਆ ਦੀ ਗੱਲ ਕਰਦੇ ਨੇ, ਰਿੱਧੀਆਂ ਸਿੱਧੀਆਂ ਦੀ ਗੱਲ ਕਰਦੇ ਨੇ। ਸਭ ਰੁਲ ਮੂਏ, ਰੁਲ ਗਏ ਉਹ ਵਿੱਚੇ ਮਾਇਆ ਦੇ, ਉਹਨਾਂ ਨੂੰ ਕੋਈ ਗਿਆਨ ਨਹੀਂ ਹੈ। ਪ੍ਰਚਾਰ ਉਹ ਵੀ ਗੁਰਬਾਣੀ ਦਾ ਹੀ ਕਰਦੇ ਰਹੇ ਨੇ, ਪਰ ਰੁਲੇ ਪਏ ਨੇ, ਉਹਨਾਂ ਨੂੰ ਸਮਝ ਨਹੀਂ ਆਇਆ। ਆਪਾ ਵਿਰੋਧੀ ਗੱਲਾਂ ਕਰ ਰਹੇ ਨੇ, ਸਭ ਰੁਲ ਮੂਏ। ਹੱਥ ਨਾ ਕਿਥਾਉ ਪਾਏ, ਕਿਤੋਂ ਵੀ ਉਹਨਾਂ ਕੋਲ ਅਕਲ ਦੀ ਗੱਲ ਨਹੀਂ ਆਉਂਦੀ, ਵਿਵੇਕ ਬੁੱਧੀ, ਕਿਤੋਂ ਵੀ ਗੁਰਬਾਣੀ ਦੇ ਸਹੀ ਅਰਥ ਨਹੀਂ ਕਰ ਸਕਦੇ। ਬਥੇਰੀ ਝੱਖ ਮਾਰਦੇ ਨੇ, ਇੱਥੇ ਝੱਖ ਮਾਰਦੇ ਰਹੇ ਨੇ, ਆਪਾ ਵਿਰੋਧੀ ਗੱਲਾਂ ਕਰਦੇ ਨੇ, ਸਾਰੇ ਸੰਤ ਕਰਦੇ ਰਹੇ ਨੇ। ਠੀਕ ਹੈ, ਉਹਨਾਂ ਦੀਆਂ ਕਿਤਾਬਾਂ ਲਿਖੀਆਂ ਪੜ੍ਹ ਲਓ, ਝੱਖ ਮਾਰੀ ਹੈ ਵਿੱਚ, ਕੋਈ ਕਲੀਅਰ ਕੱਟ ਗੱਲ ਨਹੀਂ ਕਿਸੇ ਨੂੰ ਸਮਝ। ਗੁਰਮਤਿ ਕੀ ਕਹਿੰਦੀ, ਗੁਰਬਾਣੀ ਕੀ ਕਹਿੰਦੀ ਹੈ। ਰੋਲ ਕਚੋਲਾ ਪਾਇਆ ਹੋਇਆ ਸਭ ਦਾ, ਉਹੀ ਰੋਲ ਕਚੋਲੇ ਦਾ ਪ੍ਰਚਾਰ ਅੱਜ ਹੋ ਰਿਹਾ। ਇਹੀ ਚੁਗਲ ਨੇ ਰੋਲ ਕਚੋਲ ਪਾਉਣ ਵਾਲੇ, ਇਹੀ ਨਿੰਦਕ ਨੇ, ਇਹੀ ਪਖੰਡੀ ਨੇ, ਇਹਨਾਂ ਨੂੰ ਇਹ ਕਿਹਾ ਹੋਇਆ। ਉਹ ਕਿਹੜਾ ਹੁਣ ਉਹਨਾਂ ਦੇ ਹੱਥ 'ਚ ਪ੍ਰਚਾਰ ਰਿਹਾ ਜਾਂਦੇ। ਰਾਜ ਕਰੇਗਾ ਖਾਲਸਾ, ਉਹਨਾਂ ਦੀ ਦੇਣ ਹੈ, ਚੁਗਲਾਂ ਦੀ, ਨਿੰਦਕਾਂ ਦੀ, ਭੁੱਖਿਆਂ ਦੀ ਦੇਣ ਹੈ। ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾ ਪੁਰੀਆਂ ਪਾਰ। ਰਾਜ ਮੰਗਣ ਵਾਲੇ ਭੁੱਖੇ ਨੇ,
ਬਾਹਰ ਪਾਖੰਡ ਸਭ ਕਰਮ ਕਰੈ, ਮਨੀ ਹਿਰਦੈ ਕਪਟ ਕਮਾਏ।
ਬਾਹਰਲਾ ਹੀ ਪਖੰਡ ਹੈ ਸਾਰਾ, ਕਰਮ ਕਾਂਡ ਹੈ ਕੋਲ। ਬਾਹਰ ਪਖੰਡ ਸਭ ਕਰਮ ਕਰੈ, ਕਰਮ ਕਾਂਡ ਹੈ ਉਹੀ ਪੰਡਤ ਵਾਲਾ ਸਾਰਾ ਹੀ। ਤੜਕੇ ਤੇ ਉੱਠ ਕੇ ਹੋਰ ਕੁਛ ਵੀ ਨਹੀਂ ਹੈ। ਮਨ ਹਿਰਦੈ ਕਪਟ ਕਮਾਏ, ਹਿਰਦੇ 'ਚ ਕਪਟ ਹੈ, ਹਿਰਦੇ 'ਚ ਕਪਟ ਹੈ ਇੱਕ ਦੂਏ ਦੇ ਖਿਲਾਫ। ਪਾਰਟੀਆਂ ਅੰਦਰ ਵੀ ਧੜੇ ਬਣੇ ਨੇ, ਅੰਮ੍ਰਿਤਸਰ ਜਾ ਕੇ ਦੇਖ ਲਓ ਇੱਕ ਦੂਏ ਦੇ ਖਿਲਾਫ ਕਿਵੇਂ ਨੇ, ਉਹਨਾਂ ਨਾਲ ਗੱਲ ਕਰਕੇ ਦੇਖ ਲਓ। ਚਾਹੇ ਗ੍ਰੰਥੀ ਨੇ, ਚਾਹੇ ਰਾਗੀ ਨੇ, ਚਾਹੇ ਇਹਨਾਂ ਦੇ ਜਥੇਦਾਰ ਨੇ, ਸਾਰੇ ਕਪਟੀ ਨੇ ਅੰਦਰੋਂ। ਗੁਰਬਾਣੀ ਵਾਂਗੂ ਬਿਲਕੁਲ ਸਿੱਧਾ ਹੋਵੇ ਗੁਰਬਾਣੀ ਤੇ ਖੜਾ ਇੱਕ ਬੰਦਾ ਜਿਹੜਾ ਹੋਊਗਾ ਬਾਹਰ ਨਿਕਲ ਜੂ ਇਹਨਾਂ ਤੇ, ਇੱਥੇ ਕਿਉਂ ਰਹੂਗਾ? ਹਾਂਜੀ।
ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਨਾਨਕ ਕੀ ਪ੍ਰਭ ਬੇਨਤੀ ਹਰਿ ਭਾਵੈ ਬਖਸ਼ ਮਿਲਾਏ।
ਹੁਣ ਬੀਜੋਗੇ ਕਿਹੜਾ ਸਰੀਰ ਹੈ ਇਹ ਜਿੱਥੇ ਬੀਜੋਗੇ? ਅੰਦਰਲਾ ਸਰੀਰ ਖੇਤ ਹੈ, ਬਾਹਰਲਾ ਸਰੀਰ ਖੇਤ ਨਹੀਂ। ਬਾਹਰ ਬੀਜ ਕੇ ਦਿਖਾਓ ਕਿਵੇਂ ਬੀਜੋਗੇ। ਇਹ ਹਿਰਦਾ ਖੇਤ ਹੈ, ਇਹ ਸਰੀਰ ਅੰਦਰਲੇ ਦੀ ਗੱਲ ਹੈ। ਉੱਥੇ ਜੋ ਬੀਜਣਾ ਹੈ ਉੱਥੇ ਹੀ ਬੀਜਣਾ ਸੀਗਾ ਨਾਮ, ਉੱਥੇ ਨਾਮ ਬੀਜਿਆ ਜਾਂਦਾ। ਜੈਸਾ ਬੀਜੇ ਸੋ ਲੁਣੇ, ਉੱਥੇ ਦੀ ਗੱਲ ਹੈ, ਬਾਹਰਲੇ ਦੀ ਗੱਲ ਨਹੀਂ। ਬਾਹਰਲੇ ਦੀ ਤਾਂ ਮਿਸਾਲ ਹੈ, ਬਾਹਰ ਤਾਂ ਵੱਢਣਾ ਉਹ ਵੀ ਪੈ ਜਾਂਦਾ ਜਿਹੜਾ ਬੀਜਿਆ ਨਹੀਂ। ਕਈ ਵਾਰ ਘਾਹ ਫੂਸ ਜਿਹੜਾ ਬੀਜਿਆ ਉਹ ਵੀ ਤਾਂ ਦਾਤੀ ਜਾਇਆ ਜਾਂਦਾ। ਬੀਜਿਆ ਨਹੀਂ, ਜਿਹੜਾ ਬੀਜਿਆ ਕੁਝ ਹੋਰ ਸੀ, ਘਾਹ ਫੂਸ ਵਿੱਚ ਹੋਰ ਉੱਗਿਆ ਆ, ਉਹ ਵੀ ਵੱਢਣਾ ਵੱਢਦੇ ਹਾਂ ਅਸੀਂ ਬਾਹਰ ਤਾਂ। ਅਸੀਂ ਤਾਂ ਬੀਜਿਆ ਨਹੀਂ ਵੱਢਦੇ ਹਾਂ, ਵੱਢ ਕੇ ਲਿਆਉਂਦੇ ਹਾਂ। ਅਰੇ ਇੱਥੇ ਜਿਹਾ ਬੀਜੇ ਸੋ ਲੁਣੇ, ਇਹ ਕੁਝ ਹੋਰ ਗੱਲ ਹੈ, ਉੱਥੇ ਕੁਝ ਬਾਹਰਲੀ ਗੱਲ ਕੁਝ ਹੋਰ ਹੈ। ਬਾਹਰਲੀ ਨਹੀਂ ਪੂਰੀ ਮੇਲ ਖਾਂਦੀ ਇਸ ਗੱਲ ਨਾਲ। ਹਾਂਜੀ।
ਨਾਨਕ ਕੀ ਪ੍ਰਭ ਬੇਨਤੀ ਹਰ ਭਾਵੇ ਬਖਸ਼ ਮਿਲਾਏ।
ਨਾਨਕ ਦੀ ਤਾਂ ਇਹੀ ਬੇਨਤੀ ਹੈ ਪ੍ਰਭ ਦੇ ਅੱਗੇ ਹਰ ਵਕਤ, ਤੇਰੀ ਇੱਛਾ ਹੈ ਤਾਂ ਮੈਨੂੰ ਬਖਸ਼ ਦੇ, ਭਾਵੈ ਬਖਸ਼ ਮਿਲਾਏ। ਮੈਂ ਮੰਨ ਲਿਆ ਜੇ ਤੈਨੂੰ ਭਾ ਗਈ, ਤੈਨੂੰ ਭਾਉਂਦਾ ਤਾਂ ਮੈਨੂੰ ਬਖਸ਼ ਦੇ, ਜੇ ਤੇਰੀ ਇੱਛਾ ਹੋਵੇ ਤਾਂ ਮੈਨੂੰ ਬਖਸ਼ ਦੇ।